ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦੀ ਅਗਵਾਈ ਵਾਲੇ ਵਫਦ ਨੇ ਬੀਜੇਪੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਹੋਰ ਪ੍ਰਮੁੱਖ ਸਿੱਖ ਆਗੂਆਂ ਦੀ ਅਗਵਾਈ ਕਰਦਿਆਂ ਕੇਂਦਰੀ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ, ਜਿਸ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਵੱਲੋਂ ਅਮਰੀਕਾ ਦੇ ਦੌਰੇ ਦੌਰਾਨ ਭਾਰਤ ਵਿੱਚ ਸਿੱਖ ਭਾਈਚਾਰੇ ਬਾਰੇ ਕੀਤੀ ਗਈ ਤਾਜ਼ਾ ਟਿੱਪਣੀ ਦੀ ਸਖਤ ਵਿਰੋਧਤਾ ਕੀਤੀ ਅਤੇ ਉਸ ਮਾਮਲੇ ਵਿੱਚ ਕਾਰਵਾਈ ਦੀ ਮੰਗ ਕੀਤੀ। ਕਾਲਕਾ ਨੇ ਕਿਹਾ ਕਿ ਰਾਹੁਲ ਗਾਂਧੀ ਦੀਆਂ ਟਿੱਪਣੀਆਂ ਨਾ ਸਿਰਫ ਗੁੰਮਰਾਹਕੁੰਨ ਨੇ, ਸਗੋਂ ਸਿੱਖ ਪ੍ਰਵਾਸੀਆਂ ਨੂੰ ਵੀ ਨਕਾਰਾਤਮਕ ਸੰਦੇਸ਼ ਦਿੰਦੀਆਂ ਨੇ। ਉਹਨਾਂ ਰਾਹੁਲ ਗਾਂਧੀ ਦੀ ਟਿੱਪਣੀ ਦੀ ਨਿਖੇਧੀ ਕੀਤੀ ਹੈ।
ਦੇਖੋ, ਅੱਜ ਦੇਸ਼ ਦੀਆਂ ਸਾਰੀਆਂ ਵੱਡੀਆਂ ਸਿੱਖ ਜਥੇਬੰਦੀਆਂ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ ਦੀ ਕਮੇਟੀ, ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਔਰ ਜਿੰਨੀਆਂ ਵੀ ਆ ਸੰਸਥਾਵਾਂ ਨੇ ਵੱਡੀਆਂ, ਚਾਹੇ ਉਹ ਮੱਧ ਪ੍ਰਦੇਸ਼ ਦੀ ਹੋਵੇ, ਭਾਵੇਂ ਛੱਤੀਸਗੜ੍ਹ ਦੀ ਹੋਵੇ, ਭਾਵੇਂ ਬਿਹਾਰ ਦੀ ਹੋਵੇ, ਭਾਵੇਂ ਲਖਨਊ ਦੀ ਹੋਵੇ, ਉੱਤਰ ਪ੍ਰਦੇਸ਼ ਦੀ ਹੋਵੇ, ਉੱਤਰਾਖੰਡ ਦੀ ਹੋਵੇ, ਇਹ ਸਾਰੀਆਂ ਕਮੇਟੀਆਂ ਦੇ ਵਿੱਚ ਕਿਉਂਕਿ ਸਾਡਾ ਸਾਡੇ ਉੱਤੇ ਲਗਾਤਾਰ ਟੈਲੀਫੋਨ ਤੇ ਗੱਲਾਂ ਹੋ ਰਹੀਆਂ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਇਹ ਭਾਵਨਾ ਜਿਹੜੀਆਂ ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਹੈ ਸਿੱਖਾਂ ਦੇ ਬਾਰੇ, ਇਹਦੇ ਵਿੱਚ ਇੱਕ ਐਸਾ ਦਾ ਮਾਹੌਲ ਦੇਸ਼ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਹਦੇ ਬਾਰੇ ਸਾਰਿਆਂ ਦੇ ਦਿਲਾਂ ਦੇ ਵਿੱਚ ਰੋਸ ਸੀ। ਔਰ ਉਹਦੀ ਇੱਕ ਰਿਪਰੈਜ਼ੈਂਟੇਸ਼ਨ ਅੱਜ ਅਸੀਂ ਆਪਣੇ Union Minister of States of Home Affairs ਜਿਹੜੇ ਸ਼੍ਰੀ ਨਿਤਿਆਨੰਦ ਰਾਏ ਜੀ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਇਹ ਦੱਸਿਆ ਕਿ ਇਹ ਜਿਹੜਾ ਰੋਸ ਹੈ ਇਹਦੇ ਵਿੱਚ ਇਹ ਬਿਲਕੁਲ ਇਹਦਾ ਸੰਗਿਆਨ ਲੈਣਾ ਚਾਹੀਦਾ। ਜਿਹੜੇ ਜਿਹੜੀ ਅਰਾਜਕਤਾ ਦੀ ਗੱਲ ਜਿਹੜੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਵੱਲੋਂ, ਇਹਦੇ ਉੱਤੇ ਪਾਰਲੀਮੈਂਟ ਦੇ ਵਿੱਚ ਵੀ ਇਹਦਾ ਕੁਐਸਚਨ ਚੁੱਕਿਆ ਜਾਣਾ ਚਾਹੀਦਾ ਔਰ ਸਰਕਾਰ ਵੱਲੋਂ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ। ਔਰ ਸਾਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਖਿਲਾਫ ਜੋ ਸਰਕਾਰੀ ਤੌਰ ਦੇ ਉੱਤੇ ਲੀਗਲ ਐਕਸ਼ਨ ਵੀ ਕੀਤਾ ਜਾਏਗਾ ਔਰ ਸਰਕਾਰੀ ਤੌਰ ਦੇ ਉੱਤੇ ਜਿਹੜਾ ਐਕਸ਼ਨ ਹੋ ਸਕਦਾ ਉਹ ਵੀ ਕੀਤਾ ਜਾਏਗਾ। ਸੋ ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਅਸੀਂ ਇਹ ਗੱਲ ਵੀ ਉਹਨਾਂ ਦੇ ਅੱਗੇ ਰੱਖੀਏ ਕਿ ਜਿਹੜੀ ਕਕਾਰਾਂ ਨੂੰ ਲੈ ਕੇ ਜਿਹੜੇ ਕਿਧਰੇ ਇਨਡਿਸਕ੍ਰਿਪੈਂਸੀ ਹੁੰਦੀ ਹੈ, ਜਿੱਥੇ ਕਿਧਰੇ ਨਾ ਕਿਧਰੇ ਰੋਕ ਲਾਤੀ ਜਾਂਦੀ ਹੈ ਕਿ ਕੜਾ ਪਾ ਕੇ ਔਰ ਕਿਰਪਾਨ ਪਾ ਕੇ ਨਹੀਂ ਜਾਣਾ ਚਾਹੀਦਾ, ਉਹਦੇ ਉੱਤੇ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਕਲੈਰਿਟੀ ਜਿਹੜੀ ਹੈ ਉਹ ਹਰ ਏਅਰਪੋਰਟ ਤੇ, ਮੈਟਰੋ ਸਟੇਸ਼ਨਸ ਤੇ ਔਰ ਜਿਹੜੀਆਂ ਅਦਾਰੇ ਜਿਹੜੇ ਇਹ ਐਗਜ਼ਾਮਸ ਕੰਡਕਟ ਕਰਾਉਂਦੇ ਨੇ ਉਹਨਾਂ ਦੇ ਵਿੱਚ ਪਹੁੰਚਾਈ ਜਾਏ, ਤਾਂ ਕਿ ਇਹੋ ਜਿਹੇ ਲੋਕਾਂ ਨੂੰ ਕਦੀ ਵੀ ਬੋਲਣ ਦਾ ਮੌਕਾ ਨਾ ਮਿਲ ਸਕੇ ਕਿ ਜਿਹੜੇ ਛੋਟੇ ਜਿਹੇ ਮੁੱਦਿਆਂ ਦੇ ਉੱਤੇ ਇੱਕ ਰਾਈ ਦਾ ਪਹਾੜ ਬਣਾਉਣ ਵਾਲੀ ਗੱਲ ਕੀਤੀ ਹੈ। ਔਰ ਅੱਜ ਸਾਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਹੋਈ ਹੈ, ਜਿਹੜੇ ਵੀ ਸਾਡੇ ਨਾਲ ਪ੍ਰਤੀਨਿਧੀ ਆਏ ਨੇ ਸਾਰੇ ਸਾਰਿਆਂ ਨਾਲ ਉਹਨਾਂ ਨੇ ਇੱਕ ਇੱਕ ਉਹਨਾਂ ਦੀਆਂ ਜਿਹੜੀਆਂ ਲੋਕਲ ਇਸ਼ੂਜ਼ ਸੀ ਉਹਦੇ ਬਾਰੇ ਵੀ ਗੱਲ ਕੀਤੀ ਹੈ। ਸੋ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਅੱਜ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਸਿੱਖ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ ਪ੍ਰਬੰਧਕ ਕਮੇਟੀ, ਤਖਤ ਸ੍ਰੀ ਹਜੂਰ ਸਾਹਿਬ ਤੋਂ ਪ੍ਰਬੰਧਕ ਕਮੇਟੀ, ਇੰਦੌਰ ਤੋਂ ਪ੍ਰਬੰਧਕ ਕਮੇਟੀ, ਲਖਨਊ ਤੋਂ, ਕਲਕੱਤੇ ਤੋਂ, ਹੈਦਰਾਬਾਦ ਤੋਂ, ਬਹੁਤ ਸਾਰੇ ਮੁਜ਼ੱਫਰਨਗਰ ਤੋਂ, ਬਹੁਤ ਸਾਰੇ ਦੇਸ਼ ਦੇ ਹਿੱਸਿਆਂ ਤੋਂ ਜਥੇਬੰਦੀਆਂ ਦੇ ਡੈਲੀਗੇਸ਼ਨ ਅੱਜ ਗ੍ਰਹਿ ਰਾਜਾ ਮੰਤਰੀ ਸ਼੍ਰੀ ਨਿਤਿਆਨੰਦ ਰਾਏ ਜੀ ਨੂੰ ਮਿਲਣ ਵਾਸਤੇ ਆਏ ਸੀ।
राहुल गांधी ने की है और हमने जो यूनियन मिनिस्टर ऑफ होम है नित्यानंद जी राय, उनसे बात की और ऐसे देश के हर बड़ी जत्थेबंदी जो है, चाहे वो तख्त साहब हजूर साहब से हो, चाहे तख्त साहब पटना साहब से हो, चाहे दिल्ली सिख गुरुद्वारा प्रबंधक कमेटी, हरियाणा कमेटी, जितनी भी अलग अलग कमेटी जो हैं देश भर की, झारखंड से, महाराष्ट्र से, उत्तर प्रदेश से, उत्तराखंड से, सारे आज यहाँ पर आए हैं अपनी रिप्रेजेंटेशन लेके और सारों को उन्होंने उनकी बात सुनी है और उन्होंने विश्वास दिलाया कि इसके ऊपर कार्रवाई की जाएगी, इनके इसको ऊपर उच्च स्तर तक उठाया जाएगा जिसके ऊपर इनको कार्रवाई होनी।
ਔਰ ਕੰਸਰਨ ਇਹ ਸੀ, ਇਸ਼ੂ ਇਹ ਸੀ ਕਿ ਪਿੱਛੇ ਰਾਹੁਲ ਗਾਂਧੀ ਨੇ ਜੋ ਸਟੇਟਮੈਂਟ ਦਿੱਤੀ ਸੀ ਕਿ ਸਿੱਖਾਂ ਦੀ ਪਗੜੀ ਔਰ ਸਿੱਖਾਂ ਦੇ ਗੁਰਦੁਆਰੇ ਗੁਰੂ ਘਰਾਂ 'ਚ ਜਾਣ ਦਾ ਖਤਰਾ ਹੈ, ਉਸ ਸੰਬੰਧੀ ਬਹੁਤ ਹੀ ਇੱਕ ਮਿਸਲੀਡਿੰਗ ਸਟੇਟਮੈਂਟ ਸੀ, ਜੋ ਕਿ ਸਿੱਖਾਂ ਦੇ ਵਿੱਚ ਉਸ ਦੇ ਪ੍ਰਤੀ ਬੜਾ ਰੋਸ ਸੀ ਕਿ ਸਿੱਖਾਂ ਦੀ ਨਾ ਤੇ ਕਿਸੇ ਦਸਤਾਰ ਨੂੰ ਖਤਰਾ ਹੈ ਔਰ ਨਾ ਹੀ ਸਿੱਖਾਂ ਦੇ ਗੁਰੂ ਘਰਾਂ ਨੂੰ ਖਤਰਾ ਹੈ। ਲੇਕਿਨ ਇਸ ਤਰ੍ਹਾਂ ਦੀ ਸਟੇਟਮੈਂਟ ਜਿਹੜੀ ਰਾਹੁਲ ਗਾਂਧੀ ਨੇ ਦਿੱਤੀ ਸੀ, ਉਹਦੇ ਖਿਲਾਫ ਪ੍ਰੋਟੈਸਟ ਕਰਨ ਲਈ ਅਸੀਂ ਮੰਤਰੀ ਸਾਹਿਬ ਨੂੰ ਆਪਣਾ ਇੱਕ ਪੱਤਰ ਵੀ ਦਿੱਤਾ, ਪ੍ਰੋਟੈਸਟ ਲੈਟਰ ਵੀ ਦਿੱਤਾ ਔਰ ਨਾਲ ਅਸੀਂ ਇਹ ਜ਼ਿਕਰ ਕੀਤਾ ਹੈ ਕਿ ਜਿਹੜੀ ਇਸ ਤਰ੍ਹਾਂ ਦੀ ਮਿਸਲੀਡਿੰਗ ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਜਾ ਕੇ ਸਟੇਟਮੈਂਟ ਦਿੱਤੀ ਜਾਂਦੀ ਹੈ, ਉਹਦੇ ਖਿਲਾਫ ਜ਼ਰੂਰ ਕਾਰਵਾਈ ਕੀਤੀ ਜਾਏ, ਕਿਉਂਕਿ ਸਿੱਖ ਇਸ ਦੇਸ਼ ਦਾ ਇੱਕ ਇੰਟੈਗਰਲ ਪਾਰਟ ਹੈ।
देखो, बिल्कुल उनको अब इसके ऊपर खेद प्रकट करना चाहिए, मगर राहुल गांधी के जो मुझे लगता है कि किस तरीके से एक मानसिक लेवल को लेके चल रहे हैं, एक मोडस ऑपरेंडी उन्होंने अपना रखी है, वो देश के अंदर कोई अच्छा माहौल रखना नहीं चाहते। वो देश के अंदर एक जो है अराजकता फैलाने की बात कर सकते हैं, उसको डिस्टर्ब करने की, ताकि उनकी कहीं ना कहीं जो डूबी हुई उनकी पार्टी की राजनीति है वो कहीं उभर सके थोड़ी बहुत।
ਸਿੱਖਾਂ ਨੇ ਹਮੇਸ਼ਾ ਹੀ ਇਸ ਦੇਸ਼ ਦੇ ਲਈ ਆਪਣਾ ਖੂਨ ਵਹਾਇਆ, ਸਰਹੱਦਾਂ ਦੀ ਰਾਖੀ ਕੀਤੀ ਆ। ਸਾਡੇ ਗੁਰੂ ਸਾਹਿਬਾਨਾਂ ਨੇ ਸ਼ਹਾਦਤਾਂ ਦਿੱਤੀਆਂ ਤਾਂ ਹੀ ਇਸ ਦੇਸ਼ ਦੇ ਵਿੱਚ ਅੱਜ ਧਰਮ ਜਿੰਦਾ ਹੈ ਤੇ ਇਸ ਤਰ੍ਹਾਂ ਦੀ ਸਟੇਟਮੈਂਟ ਰਾਹੁਲ ਗਾਂਧੀ ਵੱਲੋਂ ਦੇਣੀ ਕਿਤੇ ਵੀ ਜਾਇਜ਼ ਨਹੀਂ ਹੈ ਤੇ ਉਸ ਦਾ ਸੰਗਿਆਨ ਮੰਤਰੀ ਜੀ ਨੇ ਲਿਆ ਹੈ।
तो मैं समझता हूँ कि राहुल गांधी से हमको खेद मांगना मुझे वाजिब नहीं लगता, क्योंकि उन्होंने खेद प्रकट आज तक उनकी पार्टी ने उन्नीस सौ चौरासी का नहीं किया, उन्होंने जो जेनोसाइड उनके पिताजी ने करवाया देश के अंदर उसके बारे में कभी नहीं बोले, जो अकाल तख्त साहब पे हमला किया उनकी गांधी ने, कभी उनके बारे में उन्होंने नहीं बोले।
ਦੂਸਰੀ ਗੱਲ ਜਿਹੜੀ ਬੜੀ ਇੰਪੋਰਟੈਂਟ ਸੀ ਕਿ ਅਸੀਂ ਉਹਨਾਂ ਨੂੰ ਅਵਗਤ ਕਰਾਇਆ ਕਿ ਹਾਲਾਂਕਿ ਹਾਈ ਕੋਰਟ ਤੋਂ ਵੀ ਔਰ ਕਨਸਟੀਟਿਊਸ਼ਨ ਦੇ ਵਿੱਚ ਵੀ ਜਿਹੜੇ ਸਾਡੇ ਫੇਥ ਹੈ, ਜਿਵੇਂ ਕੜਾ, ਕਿਰਪਾਨ, ਕਛਹਿਰਾ, ਉਹ ਉਸ ਨੂੰ ਬਹੁਤ ਸਾਰੀ ਜਗ੍ਹਾ ਦੇ ਉੱਤੇ ਸਿੱਖਾਂ ਨੂੰ ਰੋਕ ਲਿਆ ਜਾਂਦਾ ਹੈ, ਮੈਟਰੋ ਦੇ ਵਿੱਚ ਰੋਕ ਲਿਆ ਜਾਂਦਾ ਹੈ, ਏਅਰਪੋਰਟ 'ਤੇ ਰੋਕ ਲਿਆ ਜਾਂਦਾ ਹੈ, ਬਹੁਤ ਸਾਰੇ ਬੱਚਿਆਂ ਦੇ ਐਗਜ਼ਾਮ ਹੁੰਦੇ ਆ, ਉੱਥੇ ਰੋਕ ਲਿਆ ਜਾਂਦਾ ਹੈ।
तो उनसे हमने हम किसी प्रकार की उम्मीद नहीं रखते।
ਸੋ ਉਸ ਤੋਂ ਅਸੀਂ ਉਹਨਾਂ ਨੂੰ ਅਵਗਤ ਕਰਾਇਆ ਕਿ ਇਹ ਸਟ੍ਰਿਕਟ ਡਾਇਰੈਕਸ਼ਨ ਦਿੱਤੀਆਂ ਜਾਣ ਆਪਣੇ ਅਧਿਕਾਰੀਆਂ ਨੂੰ ਕਿ ਕਿਸੇ ਵੀ ਸਿੱਖ ਨੂੰ ਕਿਰਪਾਨ, ਕੰਘਾ ਜਾਂ ਕੜੇ ਤੋਂ ਪਾ ਕੇ ਨਾ ਰੋਕਿਆ ਜਾਏ। ਔਰ ਮੰਤਰੀ ਜੀ ਨੇ ਉਸ ਗੱਲ ਦੇ ਉੱਤੇ ਵੀ ਪੂਰਾ ਸੰਗਿਆਨ ਲਿਆ। ਉਹਨਾਂ ਨੇ ਕਿਹਾ ਜੀ ਅਸੀਂ ਇਸ ਦੀਆਂ ਇੰਸਟਰਕਸ਼ਨਸ ਜਿਹੜੀਆਂ ਉਹ ਪ੍ਰੋਪਰ ਤਰੀਕੇ ਦੇ ਨਾਲ ਕਰਾਂਗੇ, ਸਖਤੀ ਨਾਲ ਕਰਾਂਗੇ। ਔਰ ਉਹਨਾਂ ਨੇ ਕਿਹਾ ਕਿ ਸਿੱਖ ਹਮੇਸ਼ਾ ਹੀ ਇਸ ਦੇਸ਼ ਦੇ ਲਈ ਉਹਨਾਂ ਨੇ ਖੂਨ ਆਪਣਾ ਵਹਾਇਆ ਔਰ ਸਿੱਖਾਂ ਦਾ ਜੋ ਸਥਾਨ ਹੈ ਕੋਈ ਨਹੀਂ ਲੈ ਸਕਦਾ। ਇਹ ਸਾਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ।
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਵੀ ਅਸੀਂ ਆਏ ਹਾਂ। ਇਹਨਾਂ ਨੇ ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ, ਹਜੂਰ ਸਾਹਿਬ ਕਮੇਟੀ, ਹਰਿਆਣਾ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਿਰਸਾ ਜੀ, ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਬੜੀ ਵਧੀਆ ਤਰੀਕੇ ਨਾਲ ਗੱਲ ਮੰਤਰੀ ਸਾਹਿਬ ਨੇ ਸੁਣੀ ਔਰ ਮੰਤਰੀ ਸਾਹਿਬ ਨੇ ਕਿਹਾ ਕਿ ਸਿੱਖ ਕੌਮ ਦੀ ਔਰ ਸਿੱਖ ਗੁਰੂਆਂ ਦੀ ਬਹੁਤ ਵੱਡੀ ਕੁਰਬਾਨੀ ਇਸ ਮੁਲਕ ਦੇ ਵਿੱਚ ਹੈਗੀ ਆ, ਜਿਹਦਾ ਖਿਆਲ ਇਹ ਸਟੇਟਮੈਂਟ ਦੇਣ ਵਾਲੇ ਲੋਕਾਂ ਨੂੰ ਕਰਨਾ ਚਾਹੀਦਾ ਹੈ। ਔਰ ਜਿੱਥੇ ਤੱਕ ਰਾਹੁਲ ਗਾਂਧੀ ਦੀ ਗੱਲ ਦਾ ਸਵਾਲ ਆ, ਉਹਨਾਂ ਦੀ ਇੱਕ ਸੁਨਿਸ਼ਚਿਤ ਤਰੀਕੇ ਨਾਲ ਜਿਸ ਤਰ੍ਹਾਂ ਚੁਰਾਸੀ ਤੋਂ ਪਹਿਲਾਂ ਦਸ ਬਾਰਾਂ ਸਾਲ ਲਗਾਤਾਰ ਸਿੱਖਾਂ ਨੂੰ ਬਦਨਾਮ ਕੀਤਾ ਗਿਆ, ਜਿਹੜੇ ਉਹਦੇ ਨਾਨੇ ਪਰਨਾਨੇ ਆ ਜਾਂ ਉਹਦੇ ਦਾਦੇ ਦੂਦੇ ਜਿਹੜੇ ਕਰਦੇ ਰਹੇ ਆ, ਜਿਹੜੇ ਕੰਮ ਦੇ ਉੱਤੇ ਚੱਲਦੇ ਸੀ ਉਹਨਾਂ ਦਾ ਪਰਿਵਾਰ ਔਰ ਕਾਂਗਰਸ ਜਮਾਤ, ਉਸੇ ਜਮਾਤ ਦੇ ਅਧੀਨ ਇੱਕ ਪ੍ਰੋਪੋਗੰਡੇ ਦੇ ਹਿਸਾਬ ਨਾਲ, ਇੱਕ ਨਵੇਂ ਤਰੀਕੇ ਦੇ ਹਿਸਾਬ ਨਾਲ ਸਿੱਖਾਂ ਨੂੰ ਫਿਰ ਬਦਨਾਮ ਕਰਕੇ ਔਰ ਇੱਥੇ ਦਾ ਜਿਹੜੀ ਪੁਰਾਣਾ ਭਾਈਚਾਰਾ ਹੈ, ਸਿੱਖ ਔਰ ਹਿੰਦੂ ਭਾਈਚਾਰਾ, ਜਿਹੜਾ ਇੱਕ ਮਾਂ ਦੇ ਦੋ ਪੁੱਤ ਨੇ, ਇਹ ਭਾਈਚਾਰਾ ਇਸ ਤਰ੍ਹਾਂ ਦਾ ਭਾਈਚਾਰਾ ਜਿਹੜਾ ਸਿੱਖ ਤੇ ਹਿੰਦੂਆਂ ਨੂੰ ਜੁਦਾ ਨਹੀਂ ਕਰਦਾ ਕਦੀ ਵੀ, ਸਾਲਾਂ ਸਾਲਾਂ ਤੋਂ ਨਾ ਅਗਾੜੀ ਕਰੇਗਾ, ਉਹਨੂੰ ਜੁਦਾ ਕਰਕੇ ਔਰ ਇੱਕ ਨਫ਼ਰਤ ਦੀ ਅੱਗ ਪੈਦਾ ਕੀਤੀ ਜਾ ਰਹੀ ਆ। ਔਰ ਇਹਦੀ ਅਸੀਂ ਵੀ ਨਿੰਦਿਆ ਕੀਤੀ ਆ, ਮੰਤਰੀ ਸਾਹਿਬ ਨੇ ਵੀ ਨਿੰਦਿਆ ਕੀਤੀ ਆ ਔਰ ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਕਿ ਸਿੱਖ ਦੇ ਬਾਰੇ ਕਿਸੇ ਵੀ ਏਅਰਪੋਰਟ ਤੇ, ਕਿਸੇ ਵੀ ਪ੍ਰੀਖਿਆ ਸੰਗਿਆਨ 'ਚ, ਕਿਸੇ ਵੀ ਇੰਟਰਵਿਊ ਦੇ ਵਿੱਚ ਸਿੱਖ ਬੱਚਿਆਂ ਨੂੰ ਕਿਤੇ ਵੀ ਤੰਗ ਨਹੀਂ ਕੀਤਾ ਜਾਏਗਾ ਔਰ ਜੇ ਕੋਈ ਤੰਗ ਕਰੇਗਾ, ਉਹਦੇ ਉੱਤੇ ਪੂਰਾ ਐਕਸ਼ਨ ਸਰਕਾਰ ਵੱਲੋਂ ਹੋਏਗਾ। ਔਰ ਇਹ ਗੱਲ ਬਾਰ-ਬਾਰ ਮੰਤਰੀ ਸਾਹਿਬ ਨੇ ਦੁਹਰਾਈ ਹੈ, ਜਿਹੜੀ ਸਿੱਖਾਂ ਨੂੰ ਚੰਗੀ ਵੀ ਲੱਗੀ ਆ। ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਵੀ ਸਰਕਾਰ ਕੀ ਕਰਦੀ ਹੈ।
ਰਾਹੁਲ ਗਾਂਧੀ ਨੇ ਜਿਹੜਾ ਬਿਆਨ ਵਿਦੇਸ਼ ਦੀ ਧਰਤੀ ਉੱਤੇ, ਜਿੱਥੇ ਅਮਰੀਕਾ ਤੇ ਦਿੱਤਾ ਸੀ, ਉਹ ਬਹੁਤ ਹੀ ਜਿਹੜੀ ਉਹਨੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਸੀ, ਕਿਉਂਕਿ ਭਾਰਤ 'ਚ ਤੇ ਸਿੱਖਾਂ ਨੂੰ ਜਿੰਨੀ ਆਜ਼ਾਦੀ ਹੈ, ਮੈਂ ਸਮਝਦਾ ਵਾਂ ਕਿ ਭਾਰਤ ਨੂੰ ਜਿੰਨਾ ਪਿਆਰ ਔਰ ਸਿੱਖਾਂ ਨੂੰ ਵੀ ਜਿੰਨਾ ਪਿਆਰ ਭਾਰਤ ਨਾਲ ਮਿਲਿਆ, ਉਹ ਕਿਧਰੇ ਨਹੀਂ ਮਿਲਿਆ। ਸੋ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਸੀ, ਅਸੀਂ ਉਹਦੀ ਬੜੀ ਕੜੇ ਸ਼ਬਦਾਂ ਤੇ ਨਿੰਦਾ ਕਰਦੇ ਹਾਂ। ਨਾਲੇ ਉਹੀ ਅਸੀਂ ਜਿਹੜੇ ਸਾਡੇ ਸਿੱਖ ਬੱਚੇ ਨੇ, ਜਿਨ੍ਹਾਂ ਦੀਆਂ ਐਜੂਕੇਸ਼ਨ ਸੈਂਟਰਸ ਜਾਂ ਐਗਜ਼ਾਮ ਸੈਂਟਰਸ ਦੀ ਮੈਂ ਜਿਹੜੇ ਪ੍ਰੋਬਲਮ ਸੀ, ਪੰਜ ਕਕਾਰਾਂ ਦੀਆਂ, ਜਿਹੜੇ ਕਿਰਪਾਨ ਦੀਆਂ, ਕੜੇ ਦੀਆਂ, ਉਹ ਵੀ ਅਸੀਂ ਅਸੀਂ ਡਿਸਕਸ ਜਾਂ ਉਹ ਜੋ ਮਾਨਨੀय ਮੰਤਰੀ ਸਾਹਿਬ ਨਾਲ ਕੀਤੀ ਹੈ। ਸੋ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਸਰਕਾਰ ਹੈ, ਇਸ ਦੇ ਉੱਤੇ ਜਿਹੜਾ ਵੀ ਆਪਣੇ ਕਦਮ ਚੁੱਕੇਗੀ।